ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕੁਪਾ ਸਾਹਿਬ ਦੇ। ਭਾਈ ਲੱਧਾ ਜੀ ਦੀ ਯਾਦ ਵਿੱਚ ਬਣਿਆ ਇਹ ਅਸਥਾਨ ਪਿੰਡ ਸੱਖੋਵਾਲ ਵਿੱਚ ਸਥਿਤ ਹੈ। ਸੰਗਤਾਂ ਖੇਤਾਂ ਦੇ ਵਿੱਚੋਂ ਹੁੰਦੀਆਂ ਹੋਈਆਂ ਦਰਸ਼ਨ ਕਰਨ ਪਹੁੰਚ ਰਹੀਆਂ ਹਨ ਤੇ ਬਾਹਰੋਂ ਆਈਆਂ ਸੰਗਤਾਂ ਇਸ ਨੂੰ ਖੇਤਾਂ ਵਾਲਾ ਗੁਰਦੁਆਰਾ ਵੀ ਕਹਿੰਦੀਆਂ ਹਨ। ਪਿੰਡ ਭੱਟੀਵਾਲ ਤੋਂ ਦਰਸ਼ਨ ਕਰਨ ਤੋਂ ਬਾਅਦ ਗੁਰਦੁਆਰਾ ਨਾਮਿਆਣਾ ਸਾਹਿਬ, ਗੁਰਦੁਆਰਾ ਖੂਹ ਸਾਹਿਬ, ਗੁਰਦੁਆਰਾ ਖੁੰਡੀ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਸੰਗਤਾਂ ਇਸ ਸਥਾਨ ਤੇ ਦਰਸ਼ਨ ਕਰਨ ਪਹੁੰਚਦੀਆਂ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਹਨ। ਦਰਸ਼ਨ ਕਰਨ ਲਈ ਲੰਬੀ ਲਾਈਨ ਲੱਗੀ ਹੋਈ ਹੈ। ਖੁੱਲ੍ਹੇ ਵਿੱਚ ਵੀ ਸੰਗਤਾਂ ਬੈਠੀਆਂ ਹੋਈਆਂ ਹਨ। ਜੋ ਭਾਈ ਲੱਧਾ ਜੀ ਸਨ, ਉਹ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਸੇਵਕ, ਉਹਨਾਂ ਦੇ ਭਗਤ ਹੋਏ ਹਨ। ਭਾਈ ਲੱਧਾ ਜੀ ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਵੱਖ-ਵੱਖ ਪਿੰਡਾਂ ਦੇ ਵਿੱਚ ਫੇਰੀ ਲਾਉਣ ਦਾ ਕੰਮ ਕਰਦੇ ਸਨ ਤੇ ਆਪਣਾ ਸੌਦਾ, ਆਪਣਾ ਸਮਾਨ ਵੇਚਦੇ ਸਨ ਤੇ ਸ਼ਾਮ ਨੂੰ ਆਪਣੇ ਪਿੰਡ ਜਾਂਦੇ ਹੋਏ ਉਹ ਭਗਤ ਨਾਮਦੇਵ ਜੀ ਦੇ ਡੇਰੇ ਤੇ ਤੇਲ ਪਾਉਂਦੇ, ਉਹਨਾਂ ਦੇ ਦੀਵਿਆਂ ਦੇ ਵਿੱਚ ਤੇਲ ਪਾਉਣ ਦੀ ਜਿਹੜੀ ਸੀ ਉਹ ਸੇਵਾ ਕਰਦੇ ਸੀ। ਕਹਿੰਦੇ ਨੇ ਇੱਕ ਦਿਨ ਕੀ ਹੋਇਆ, ਜਦੋਂ ਭਾਈ ਲੱਧਾ ਜੀ ਵੱਖ-ਵੱਖ ਪਿੰਡਾਂ ਚੋਂ ਆਪਣਾ ਸਮਾਨ ਵੇਚਦੇ ਹੋਏ ਵਾਪਸ ਆ ਰਹੇ ਸਨ ਤੇ ਉਹਨਾਂ ਦਾ ਤਕਰੀਬਨ ਸਾਰਾ ਹੀ ਤੇਲ ਵਿਕ ਗਿਆ, ਤੇਲ ਬਿਲਕੁਲ ਖਤਮ ਹੋ ਗਿਆ। ਜਦੋਂ ਬਾਬਾ ਜੀ ਦੇ ਸਥਾਨ ਤੇ ਪਹੁੰਚੇ, ਬਾਬਾ ਜੀ ਦੇ ਦਰਸ਼ਨ ਕੀਤੇ ਅਤੇ ਵਾਪਸ ਜਾਣ ਲੱਗੇ ਤਾਂ ਬਾਬਾ ਜੀ ਨੇ ਆਵਾਜ਼ ਮਾਰੀ ਕਿ ਭਾਈ ਲੱਧੇ, ਅੱਜ ਤੈਨੂੰ ਤੇਲ ਪਾਉਣ ਦਾ ਚੇਤਾ ਭੁੱਲ ਗਿਆ, ਤੇਲ ਨਹੀਂ ਪਾਇਆ ਅੱਜ ਤੂੰ ਦੀਵਿਆਂ ਦੇ ਵਿੱਚ। ਤਾਂ ਕਹਿਣ ਲੱਗਾ, ਬਾਬਾ ਜੀ, ਤੇਲ ਤਾਂ ਸਾਰਾ ਹੀ ਮੁੱਕ ਗਿਆ, ਤੇਲ ਤਾਂ ਬਿਲਕੁਲ ਵੀ ਨਹੀਂ ਹੈਗਾ, ਇੱਕ ਬੂੰਦ ਵੀ ਨਹੀਂ ਤੇਲ ਹੈ। ਬਾਬਾ ਜੀ ਨੇ ਕਿਹਾ, ਇੱਕ ਵਾਰੀ ਚੈੱਕ ਤਾਂ ਕਰ, ਸ਼ਾਇਦ ਥੋੜ੍ਹਾ ਬਹੁਤਾ ਨਿਕਲ ਆਵੇ, ਤੂੰ ਰੋਜ਼ ਹੀ ਤੇਲ ਪਾ ਕੇ ਜਾਂਦਾ, ਇਹ ਤੇਰਾ ਨਿੱਤ ਦੀ ਸੇਵਾ ਆ, ਤੂੰ ਇੱਕ ਵਾਰੀ ਦੇਖ ਤਾਂ ਸਹੀ। ਬਾਬਾ ਜੀ ਦੇ ਕਹਿਣ ਤੇ ਜਿਉਂ ਹੀ ਉਸਨੇ ਉਹ ਕੁੱਪਾ ਜਿਹੜਾ ਸੀ ਉਹਦਾ ਢੱਕਣ ਖੋਲ੍ਹਿਆ ਤਾਂ ਕੀ ਵੇਖਿਆ, ਕੁੱਪਾ ਜਿਹੜਾ ਸੀ ਉਹ ਨੱਕੋ ਨੱਕ ਭਰਿਆ ਸੀ ਤੇਲ ਨਾਲ ਤੇ ਛੁਲਕਾ ਮਾਰ ਰਿਹਾ ਸੀ। ਬਾਬਾ ਜੀ ਦਾ ਇਹ ਕੌਤਕ, ਇਹ ਚਮਤਕਾਰ ਵੇਖ ਕੇ ਬਾਬਾ ਜੀ ਦੇ ਚਰਨੀਂ ਪੈ ਗਿਆ ਤੇ ਇਹ ਜਿਹੜਾ ਸਥਾਨ ਆ ਉਸੇ ਦੀ ਯਾਦ, ਉਸੇ ਇਤਿਹਾਸ ਦੇ ਸੰਬੰਧ ਵਿੱਚ ਇਹ ਸਥਾਪਿਤ ਆ। ਤੁਸੀਂ ਸਾਰੇ ਦਰਸ਼ਨ ਕਰੋ।
ਰਾਮਈਆ ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਮੂਏ ਹੁਏ ਜੋ ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ। ਮੁਕਤ ਨਾ ਜਾਣੈ ਕੋਇਲਾ, ਮੁਕਤ ਨਾ ਜਾਣੈ ਕੋਇਲਾ, ਕੋਇਲਾ। ਆ ਮੂਏ ਹੁਏ ਜੋ ਮੁਕਤ ਦੇ ਹੋਗੇ, ਮੂਏ ਹੁਏ ਜੋ ਮੁਕਤ ਦੇ ਹੋਗੇ, ਮੁਕਤ ਨ ਜਾਣੈ ਕੋਇਲਾ। ਮੁਕਤ ਨ ਜਾਣੈ ਕੋਇਲਾ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ। ਆਲਾਵੰਤੀ ਏ ਬ੍ਰਹਮ ਜੋ ਹੈ, ਆਲਾਵੰਤੀ
ਇਹ ਬ੍ਰਹਮ ਜੋ ਹੈ,
ਮੁਝ ਉਪਰ ਸਭ ਕੋ ਭਲਾ, ਮੁਖ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਏ ਪੰਡਿਆ ਮੁਖ ਟੇਢ
ਕਹਿਤ, ਏ ਪੰਡਿਆ, ਏ ਪੰਡਿਆ, ਮੋਕੋ ਟੇਢ ਕਹਿਤ।
ਤੇਰੀ ਪੈਜ ਪਿਛਾਂਡੀ ਹੋਇਲਾ।
ਹਾ ਆ ਆ
ਏ ਪੰਡਿਆ ਮੁਖ ਟੇਢ
ਕਹਿਤ,
ਤੇਰੀ ਪੈਜ ਪਿਛੋਂਡੀ ਹੋਇਲਾ। ਤੇਰੀ ਪੈਜ
ਪਿਛੋਂਡੀ ਹੋਇਲਾ।
ਤੂੰ ਜੋ ਦਇਆਲ ਕਿਰਪਾਲ
ਕਹੀਅਤ ਹੈ,
ਤੂੰ ਜੋ ਦਇਆਲ
ਕਿਰਪਾਲ ਕਹੀਅਤ ਹੈ।
ਅਤ ਪਹੁੰਚ ਭਇਓ ਅਪਾਰ ਲਾ। ਮੂਏ
ਹੁਏ ਜੋ ਮੁਕਤ ਦੇਹੋਗੇ,
ਮੁਕਤ ਨ ਜਾਣੈ ਕੋਇਲਾ। ਮੁਕਤ ਨ ਜਾਣੈ ਕੋਇਲਾ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ। ਆਲਾਵੰਤੀ ਏ ਬ੍ਰਹਮ ਜੋ ਹੈ, ਆਲਾਵੰਤੀ।